ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਤੁਸੀਂ ਸਭ ਵਧੀਆ ਹੋਵੋਗੇ, ਅਸੀਂ ਵੀ ਵਧੀਆ ਆ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜਿਹਨਾਂ ਨੇ ਨਹੀਂ ਕੀਤਾ ਹੈਗਾ, ਸਪੋਰਟ ਕਰਿਓ। ਅੱਜ ਅਸੀਂ ਲੱਗੇ ਆ ਕੰਮ ਕਰਨ ਘਰ ਦਾ, ਮੈਂ ਦਿਖਾਨੀ ਆ। ਸਾਰਾ ਦਿਨ ਧੋਵੋ ਕਰੋ ਕੰਮ, ਸਾਰਾ ਦਿਨ ਆਹ ਕਰੋ, ਆਹ ਕਰੋ, ਭਾਂਡੇ ਹੀ ਨਹੀਂ ਮੁੱਕਦੇ ਹੈਗੇ ਰਸੋਈ ਦੇ। ਸਾਰਾ ਦਿਨ ਆਹ ਕਰ ਲਓ, ਆਹ ਕਰ ਲਓ, ਆਪਣੇ ਧਿਆਨ ਲੱਗੀ ਜਾਵਾਂ। ਦੇਖੋ ਇੰਨਾ ਭਾਂਡਾ, ਚੱਕ ਕੇ ਕਿਹਨੇ ਬਣਾਏ ਸੀ ਭਾਂਡੇ ਇਹ? ਪਤਲਾ ਜੀ ਰੋਟੀਆਂ ਖਾਣ ਨੂੰ ਵਧੀਆ ਹੀ ਆ। ਹੱਸਣਾ ਨਹੀਂ ਆ।
ਘਰੋਂ ਬਣਾਇਆ।
ਦਿਖਾ।
ਉਹ ਨਹੀਂ।
ਹੈਲੋ, ਮੈਂ ਲੱਗੀ ਆ ਸਫਾਈ ਕਰਨ, ਗੰਦ ਪਿਆ ਆ। ਸੰਡੇ ਹੈਗਾ ਅੱਜ, ਸੰਡੇ ਵਿੱਚ ਕਦੀ ਉਹ ਬਣਾ ਲਓ, ਸਾਰੇ ਘਰ ਹੁੰਦੇ ਆ, ਕਦੀ ਉਹ ਕਰ ਲਓ, ਉਹ ਕਰ ਲਓ। ਇਸ ਕਰਕੇ ਆ ਮੇਰੇ ਫਿੰਸੀ ਜਿਹੀ ਹੋ ਗਈ ਨੱਕ ਤੇ, ਪਤਾ ਨਹੀਂ ਕਿੱਦਾਂ ਮੇਰਾ ਨਿਸ਼ਾਨ ਪੈ ਜਾਂਦਾ ਜਿੱਦਾਂ ਵੀ ਕੋਈ ਫਿੰਸੀ ਹੋ ਜਾਵੇ ਨਾ। ਪਲੀਜ਼ ਦੱਸਣਾ ਜੇ ਕਿਸੇ ਨੂੰ ਪਤਾ ਹੋਵੇ। ਇਹ ਫਿੰਸੀਆਂ ਨਿਕਲਦੀਆਂ ਛੋਟੀਆਂ ਛੋਟੀਆਂ ਫੇਸ ਤੇ, ਮੈਂ ਛਿੱਲ ਦਿੰਦੀ ਆ ਤੇ ਉਹਨਾਂ ਦਰਦ ਬਹੁਤ ਜ਼ਿਆਦਾ ਹੁੰਦੀ ਆ। ਪਲੀਜ਼ ਕੋਈ ਦੱਸਿਓ ਉਪਾਅ ਠੀਕ ਕਰਨ ਦਾ ਇਹਨੂੰ। ਅੱਜ ਬਾਸਮਤੀ ਸੁੱਕਣੇ ਪਾਈ ਆ ਧੁੱਪੇ, ਇਹਨੂੰ ਛਡਾਣਾ ਆ। ਧੁੱਪ ਵਾਹਵਾ ਲੱਗੀ ਆ, ਵਧੀਆ ਧੁੱਪ ਲੱਗੀ ਆ। ਅੱਜ ਕੱਲ੍ਹ ਮੌਸਮ ਸੋਹਣਾ ਹੁੰਦਾ, ਵਧੀਆ। ਸੁਕਾ ਕੇ ਚੌਲ ਬਣਾਉਣੇ ਆ ਸਾਡੀ ਬਾਸਮਤੀ। ਹਰਬਲ ਦਾ ਪ੍ਰੋਡਕਟ ਮੰਗਵਾਇਆ, ਮੁਲਤਾਨੀ ਮਿੱਟੀ ਤੇ ਨਾਲ ਹੈਗਾ ਇਹਦੀ ਬੀਟਰੂਟਸ ਪਾਊਡਰ ਆ ਇਹ। ਇਹ ਵਾਲਾ ਫੇਸ ਤੇ ਲਗਾਉਣ ਲਈ। ਦੇਖਦੇ ਆ ਕਿੱਦਾਂ ਦਾ ਐਕਸਪੀਰੀਅੰਸ ਰਹਿੰਦਾ ਇਹਦਾ। ਮੇਰੇ ਨਾਲ ਛੋਟੇ ਛੋਟੇ ਪਿੰਪਲਸ ਜਿਹੜੇ ਬੜੇ ਹੋ ਰਹੇ ਆ, ਮੈਂ ਦੇਖਦੀ ਆ ਕੋਸ਼ਿਸ਼ ਕਰਕੇ। ਇਹ ਲਾਣਾ ਆ ਥੋੜ੍ਹਾ ਜਿਹਾ, ਇਹ ਪਾ ਲੈਣਾ ਵਿੱਚ ਆਪਾਂ ਤੇ ਥੋੜ੍ਹਾ ਜਿਹਾ ਮੁਲਤਾਨੀ ਮਿੱਟੀ ਫੇਸ ਤੇ ਲਗਾਉਣਾ। ਇਹਦੇ ਵਿੱਚ ਪਾਉਣੀ ਥੋੜ੍ਹੀ ਜਿਹੀ ਐਲੋਵੇਰਾ, ਆਪਾਂ ਜਿਹਨੂੰ ਕੁਵਾਰ ਗੰਦਲ ਕਹਿੰਦੇ ਆ, ਉਹ ਪਾ ਲੈਣੀ ਥੋੜ੍ਹੀ ਜਿਹੀ। ਇਹਨੂੰ ਮੈਂ ਚਮਚੇ ਨਾਲ ਕਰਕੇ ਨਾ ਫਿਰ ਮੈਂ ਪਾਉਣੀ ਆ। ਇਹ ਤਾਂ ਪਾ ਲੈਣੀ ਇਹਦੇ ਵਿੱਚ। ਇਹ ਫੇਸ ਤੇ ਲਗਾਉਣੀ ਆ। ਇੱਕ ਜੈਲ ਜਿਹੀ ਜਿੱਦਾਂ ਨਾ ਉਹ ਬਣ ਜਾਣੀ ਆ, ਫਿਰ ਫੇਸ ਤੇ ਲਗਾਉਣੀ, ਮੈਂ ਤੁਹਾਨੂੰ ਦਿਖਾਉਣੀ। ਆਹ ਆਪਣਾ ਬਣ ਗਿਆ ਪੇਸਟ ਇਹਦਾ, ਆਹ ਚੀਜ਼ ਬਣੀ ਆ। ਇਹਨੂੰ ਨਾ ਹੁਣ ਫੇਸ ਤੇ ਅਪਲਾਈ ਕਰ ਲੈਣਾ ਆਪਾਂ। ਆਹ ਬਣ ਗਈ ਆਪਣੀ ਉਹ, ਜਿਹਦੇ ਵਿੱਚ ਹਲਦੀ ਉਹ ਪਾਈ ਆ ਆਪਣਾ ਮੁਲਤਾਨੀ ਮਿੱਟੀ ਤੇ ਬੀਅਰ ਰੂਟਸ ਜਿਹਨੂੰ ਕਹਿੰਦੇ ਆ ਚੁਕੰਦਰ, ਚੁਕੰਦਰ ਤੇ ਇਹਨਾਂ ਨੇ ਬਣਾਈ ਆ ਉਹ। ਇਹਦੇ ਵਿੱਚ ਮੈਂ ਐਲੋਵੇਰਾ ਪਾਈ ਆ ਤੇ ਇਹਨੂੰ ਹੁਣ ਫੇਸ ਤੇ ਅਪਲਾਈ ਕਰਨਾ ਆ, ਦੇਖਦੇ ਕਿੱਦਾਂ ਦਾ ਰਿਜ਼ਲਟ ਨਿਕਲਦਾ ਆ। ਮੇਰਾ ਨਾ ਫੇਸ ਬਹੁਤ ਜ਼ਿਆਦਾ ਖਰਾਬ ਹੋਇਆ ਆ, ਉਹਨੂੰ ਸਹੀ ਕਰਦੇ ਆ। ਜੇ ਵਧੀਆ ਲੱਗੇ ਤਾਂ ਤੁਸੀਂ ਵੀ ਜ਼ਰੂਰ, ਹਰਬਲ ਵਾਲਿਆਂ ਦਾ ਆ, ਵਧੀਆ ਪ੍ਰੋਡਕਟ ਆ। ਦੇਖਦੇ ਆ ਕਿੱਦਾਂ ਦਾ ਨਿਕਲਦਾ। ਅੱਗੇ ਵੀ ਮੈਂ ਮੰਗਵਾਏ ਸੀ, ਵੈਸੇ ਵਧੀਆ ਆ, ਦੇਖਦੇ ਆ ਅੱਗੇ। ਹਰਬਲ ਦਾ ਪ੍ਰੋਡਕਟ ਮੰਗਵਾਇਆ, ਮੁਲਤਾਨੀ ਮਿੱਟੀ ਤੇ ਨਾਲ ਹੈਗਾ ਇਹਦੀ ਬੀਟ ਰੂਟਸ ਪਾਊਡਰ ਆ ਇਹ। ਇਹ ਵਾਲਾ ਫੇਸ ਤੇ ਲਗਾਉਣ ਲਈ। ਦੇਖਦੇ ਆ ਕਿੱਦਾਂ ਦਾ ਐਕਸਪੀਰੀਅੰਸ ਰਹਿੰਦਾ ਇਹਦਾ। ਮੇਰੇ ਨਾ ਛੋਟੇ ਛੋਟੇ ਪਿੰਪਲਸ ਜਿਹੜੇ ਬੜੇ ਹੋ ਰਹੇ ਆ, ਮੈਂ ਦੇਖਦੀ ਆ ਕੋਸ਼ਿਸ਼ ਕਰਕੇ। ਇਹ ਲਾਣਾ ਆ ਥੋੜਾ ਜਿਹਾ, ਇਹ ਪਾ ਲੈਣਾ ਵਿੱਚ ਆ ਤੇ ਥੋੜਾ ਜਿਹਾ ਮੁਲਤਾਨੀ ਮਿੱਟੀ ਫੇਸ ਤੇ ਲਗਾਉਣਾ। ਇਹਦੇ ਵਿੱਚ ਪਾਉਣੀ ਥੋੜੀ ਜਿਹੀ ਐਲੋਵੇਰਾ, ਆਪਾਂ ਜਿਹਨੂੰ ਕਵਾਰ ਗੰਦਲ ਕਹਿੰਦੇ ਆ, ਉਹ ਪਾ ਲੈਣੀ ਥੋੜੀ ਜਿਹੀ। ਇਹਨੂੰ ਮੈਂ ਚਮਚੇ ਨਾਲ ਕਰਕੇ ਨਾ ਫਿਰ ਮੈਂ ਪਾਉਣੀ ਆ। ਇਹ ਤਾਂ ਪਾ ਲੈਣੀ ਇਹਦੇ ਵਿੱਚ। ਇਹ ਫੇਸ ਤੇ ਲਗਾਉਣੀ ਆ। ਇੱਕ ਜੈਲ ਜਿਹੀ ਜਿੱਦਾਂ ਨਾ ਉਹ ਬਣ ਜਾਣੀ ਆ, ਫਿਰ ਫੇਸ ਤੇ ਲਗਾਉਣੀ, ਮੈਂ ਤੁਹਾਨੂੰ ਦਿਖਾਉਣੀ। ਆਹ ਬਣ ਗਈ ਆਪਣੀ ਉਹ, ਜਿਹਦੇ ਵਿੱਚ ਹਲਦੀ ਉਹ ਪਾਈ ਆ, ਆਪਣਾ ਮੁਲਤਾਨੀ ਮਿੱਟੀ ਤੇ ਬੀਟ ਰੂਟਸ ਜਿਹਨੂੰ ਕਹਿੰਦੇ ਆ ਚੁਕੰਦਰ, ਚੁਕੰਦਰ ਤੇ ਹੀ ਉਹਨਾਂ ਨੇ ਬਣਾਈ ਆ ਉਹ। ਇਹਦੇ ਵਿੱਚ ਮੈਂ ਐਲੋਵੇਰਾ ਪਾਈ ਆ ਤੇ ਇਹਨੂੰ ਹੁਣ ਫੇਸ ਤੇ ਅਪਲਾਈ ਕਰਨਾ ਹੈ। ਦੇਖਦੇ ਕਿੱਦਾਂ ਦਾ ਰਿਜ਼ਲਟ ਨਿਕਲਦਾ ਆ। ਮੇਰਾ ਨਾ ਫੇਸ ਬਹੁਤ ਜ਼ਿਆਦਾ ਖਰਾਬ ਹੋਇਆ ਆ, ਉਹਨੂੰ ਸਹੀ ਕਰਦੇ ਆ। ਜੇ ਵਧੀਆ ਲੱਗੇ ਤਾਂ ਤੁਸੀਂ ਵੀ ਜ਼ਰੂਰ, ਹਰਬਲ ਵਾਲਿਆਂ ਦਾ ਆ, ਵਧੀਆ ਪ੍ਰੋਡਕਟ ਆ। ਦੇਖਦੇ ਆ ਕਿੱਦਾਂ ਦਾ ਨਿਕਲਦਾ। ਅੱਗੇ ਵੀ ਮੈਂ ਮੰਗਵਾਏ ਸੀ, ਵੈਸੇ ਵਧੀਆ ਆ, ਦੇਖਦੇ ਆ ਅੱਗੇ। ਦੇਖੋ ਤਾਂ ਮੈਂ ਫੇਸ ਤੇ ਲਾਇਆ, ਫਰਕ ਲੱਗਦਾ ਆ, ਵਧੀਆ ਆ ਵੈਸੇ। ਠੰਡਾ ਠੰਡਾ ਵਧੀਆ ਸੀਗਾ, ਵਧੀਆ ਹੋ ਗਿਆ ਫੇਸ ਸਾਫ਼ ਜਿਹਾ। ਮੇਰਾ ਨਾ ਡੈਡ ਜਿਹੀ ਸਕਿਨ ਹੋ ਗਈ ਆ, ਇੱਥੇ ਛੋਟੇ ਛੋਟੇ ਪਿੰਪਲ ਹੋ ਗਏ ਵਾ। ਠੀਕ ਆ, ਦੇਖਦੀ ਆ ਹੁਣ ਦੋ ਚਾਰ ਵਾਰੀ ਲਗਾ ਕੇ ਨਾ ਕਿੱਦਾਂ ਦਾ ਲੱਗਦਾ ਆ। ਤੁਸੀਂ ਵੀ ਜ਼ਰੂਰ ਲਿਓ। ਮੇਰੇ ਮੂੰਹ ਤੇ ਗਲੋ ਆਇਆ ਕਿ ਨਹੀਂ ਉਹਦੇ ਨਾਲ? ਮੈਂ ਲਾਈ ਸੀ ਜਿਹੜਾ ਫੇਸ ਪੈਕ, ਵਧੀਆ ਆਇਆ, ਵਧੀਆ ਆ ਗਿਆ। ਮੂੰਹ ਚਮਕਿਆ, ਮੈਂ ਕੁਛ ਨਹੀਂ ਲਾਇਆ ਹੈਗਾ ਫੇਸ ਤੇ, ਸਹੀ ਆ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦਾ ਬਲੌਗ ਪਸੰਦ ਆਇਆ ਹੋਊਗਾ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਪਲੀਜ਼ ਸਪੋਰਟ ਕਰਿਓ ਮੈਨੂੰ, ਤੁਹਾਡੀ ਸਪੋਰਟ ਦੀ ਜ਼ਰੂਰਤ ਬਹੁਤ ਜ਼ਿਆਦਾ। ਅੱਜ ਅਸੀਂ ਸਾਰਾ ਦਿਨ ਰੂਟੀਨ ਜੋ ਵੀ ਉਹ ਕੀਤਾ, ਤੁਹਾਨੂੰ ਦੱਸਿਆ ਮੈਂ। ਅਸੀਂ ਕਣਕ ਵੀ ਵਢਾ ਲਈ ਆ, ਸਾਡੀ ਕਣਕ ਵੀ ਸਾਂਭ ਹੋ ਗਈ ਆ, ਬਾਬੇ ਦੀ ਕਿਰਪਾ ਨਾਲ ਮੰਡੀ 'ਚ ਵੀ ਸੁੱਟ ਦਿੱਤੀ ਆ। ਇੱਕ ਜਿਹੜੀ ਇੱਕ ਸਾਈਡ ਦੀ ਪੈਲੀ ਆ, ਉੱਧਰਲੀ ਸਾਈਡ ਤਾਂ ਵੱਢ ਹੋ ਗਈ ਆ, ਦੂਸਰੀ ਸਾਈਡ ਦੀ ਰਹਿ ਗਈ ਆ। ਤੇ ਹੋ ਗਈ ਆ, ਵਧੀਆ ਝਾੜ ਨਿਕਲਿਆ ਕਣਕ ਦਾ।
ਹਾਂ, ਸਤਿ ਸ਼੍ਰੀ ਅਕਾਲ।